ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 10 ਤੇ ਆਪਾਂ ਹੋ ਗਏ ਰੈਡੀ। ਮੈਂ ਉਹੀ ਕੱਲ੍ਹ ਵਾਲਾ ਸੂਟ ਪਾ ਲਿਆ, ਮੈਂ ਕਿਹਾ ਚਲੋ ਇੱਕ ਦਿਨ ਹੀ ਪਾਇਆ, ਅੱਜ ਫੇਰ ਪਾ ਲਈਏ। ਤੇ ਬੱਚੇ ਚਲੇ ਗਏ ਨੇ ਸਕੂਲ, ਕੰਮਕਾਰ ਕਰਕੇ ਆਪਾਂ ਹੋ ਗਏ ਵਿਹਲੇ ਤੇ ਹੁਣ ਆਪਾਂ ਚੱਲਦੇ ਹਾਂ ਬੱਚਿਆਂ ਦੇ ਸਕੂਲ 'ਚ, ਕਿਉਂਕਿ ਫੀਸ ਭਰਨ ਜਾਣਾ। ਮੈਂ ਤੇ ਮੰਮੀ ਚੱਲਦੇ ਹਾਂ। ਮੰਮੀ ਦੇ ਤਾਂ ਕੱਪੜੇ ਹੀ ਨਹੀਂ ਲੱਭਦੇ ਮੰਮੀ ਨੂੰ। ਮੰਮੀ, ਕਿਹੜਾ ਸੂਟ ਪਾਉਣਾ?
ਪਾਉਣੀ ਆ, ਲੱਭਦੀ ਆ।
ਕਿਹੜਾ ਪਾਏਂਗੀ? ਖੋਲਦੀ ਨਹੀਂ ਹੈਗੀ ਗਾਠੜੀਆਂ ਚੋਂ, ਇੰਨੇ ਕੱਪੜੇ ਲੈ ਲੈ ਦਿੱਤੇ ਹੋਏ ਨੇ।
ਆਹ ਵਾਲਾ।
ਹਾਂ, ਫੇਰ ਪਤਾ ਪਤਲਾ ਸੂਟ ਚੱਕ ਲਿਆ ਅੱਧੀਆਂ ਬਾਹਾਂ ਦਾ ਸੂਤੀ, ਕਹਿੰਦੀ ਆਹ ਪਾ ਲੈਣੀ ਆ, ਠੰਡ ਨਾ।
ਗਰਮੀ ਐ।
ਸਕੂਟਰੀ ਤੇ ਬਹਿ ਕੇ ਦੇਖ, ਕੁਲਫੀ ਜੰਮਦੀ ਆ, ਗਰਮੀ ਆ।
ਕੱਢ ਲਿਆ ਫਿਰ।
ਹਾਂ, ਕੱਢ ਲਾ ਫਿਰ। ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਡਾਕਟਰ ਦੇ ਜਾਣਾ?
ਨਾ।
ਦੇਖ, ਆ ਦੇਖ ਲਓ ਹੁਣ।
ਆ ਨਹੀਂ ਜਾਣਾ।
ਫਿਰ ਉਂਗਲਾਂ ਦੇ ਬਹਾਨੇ ਲਾਈ ਜਾਣੇ ਨੇ, ਮੇਰੀਆਂ ਉਂਗਲਾਂ ਦੁਖਦੀਆਂ ਨੇ, ਮੇਰਾ ਐ ਹੁੰਦਾ।
ਅੱਜ ਨਹੀਂ ਜਾਂਦੇ, ਅੱਜ ਨਹੀਂ।
ਡਾਕਟਰ ਦੇ ਅਸੀਂ ਜਾਣਾ ਨਹੀਂ, ਫਿਰ ਡਾਕਟਰਾਂ ਦਾ ਕਸੂਰ, ਡਾਕਟਰ ਨਹੀਂ ਵਧੀਆ।
ਜਾਣਾ।
ਅੱਜ ਕੀ ਹੈਗਾ?
ਫਿਰ ਚੱਲਾਂਗੇ।
ਮੰਮੀ, ਅੱਜ ਵਗ ਚੱਲ, ਠੀਕ ਆ, ਅੱਜ ਟਾਈਮ ਹੈਗਾ। ਫੇਰ ਫੂਰ ਦਾ ਕੋਈ ਕੰਮ ਨਹੀਂ ਹੈਗਾ।
ਉਹ ਪਿੰਨ ਕਿੱਥੇ, ਉਹ ਕਿੱਥੇ ਕੈਮਰਾ?
ਫਿਰ ਜਦੋਂ ਕੋਲੇ ਪੈਸੇ ਨਹੀਂ ਹੁੰਦੇ, ਉਦੋਂ ਫਿਰ ਮੰਮੀ ਬੋਲਣ ਲੱਗ ਜਾਂਦੀ ਆ, ਡਾਕਟਰ ਦੇ ਜਾਣਾ, ਆਪਾਂ ਐ ਕਰਨਾ, ਮੇਰੀਆਂ ਉਂਗਲਾਂ ਦੁਖਦੀਆਂ ਨੇ।
ਚੰਗਾ ਚੱਲਾਂਗੇ ਅੱਜ। ਚੱਲਾਂਗੇ, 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 ਚੱਲਾਂਗੇ।
ਹਾਂ।
ਚੱਲਾਂਗੇ ਬਾਪੂ, ਉਹ ਭੁੱਲ ਗਈ ਮੈਂ। ਨਾਲਾ ਪਾਉਣੀ।
ਕੀ? ਨਾਲਾ ਪਾਉਣੀ ਉੱਥੇ ਹੋਊਗੀ ਬਾਹਰੇ।
ਨਾ, ਉਹ ਲਿਆਈ ਸੀ।
ਬਸ ਹੁਣ ਨਹੀਂ ਲੱਭਦੀ ਫਿਰ ਉਹ।
ਨਾਲਾ ਪਾਉਣੀ।
ਇੱਥੇ ਪਈ ਹੋਊਗੀ। ਆ ਪਈ ਆ, ਆ ਲੈ ਲਾ। ਲੈ।
ਨਾ ਲੱਭਦਾ ਹੋਊਗੀ।
ਲੈ।
ਇਹ ਨਾ ਪਈ।
ਉਹ ਨਾਲਾ ਪਾਉਣੀ ਆ, ਹੋਰ ਕੀ ਆ ਇਹ?
ਲਾਇਆ ਮੈਂ 2 ਮਿੰਟ ਤਿਆਰ ਹੋਣਾ, ਦੇਖੀ ਸੀ। ਆ ਵੱਡੀ ਸਾਰੀ ਲਾਈਟ ਜਲਾਈ ਰੱਖਦੀ ਆ ਵੀ ਹਰ ਇੱਕ ਸਲਵਾਰ ਦੇ ਨਾਲ ਰੱਖੋ ਜਿਹੜਾ ਕਿ ਲੱਭਣਾ ਨਾ ਪਵੇ।
ਇਹ ਫਿਰ ਨਿਕਲ ਕਿਉਂ ਜਾਂਦੇ ਨੇ?
ਇਹ ਫਿਰ ਮੈਂ ਚੋਹ ਕਰ ਲੈਂਦੀ ਨਾ। ਤੁਹਾਡਾ ਤਾਂ ਹੁਣ ਦੂਜੇ ਲੋਟ ਹੈ, ਪਟਿਆਲਾ ਸ਼ਾਹੀ ਆ।
ਹਾਂ।
ਇਹ ਮੇਰੇ ਵਾਲੀ ਹੈ ਦੂਜੀ। ਤੁਹਾਡਾ ਤਾਂ ਛੋਟਾ ਜਿਹਾ ਪੈ ਜਾਂਦਾ, ਸਰ ਜਾਂਦਾ ਬੈਲਟ ਜੀ ਵਾਂਗੂ। ਮੇਰਾ ਹੁਣ ਇਹ ਵੱਡਾ, ਉਹ ਮੈਂ ਇੱਥੇ ਹੀ ਰੱਖਦੀ। ਚਲ ਕੱਪੜੇ ਕੁਪੜੇ ਤਾਂ ਆ ਕੇ ਚੱਕਾਂਗੇ ਕੰਮ ਹੈ।
ਚੰਗਾ, ਗੁੱਡ ਮਾਰਨਿੰਗ ਕਰਦੇ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ। ਕਾਹ ਵੱਜ ਗਏ?
ਕਹੋ। 10 ਵੱਜ ਗਏ।
ਬੂਈ 10 ਵਜੇ ਅਗਲੇ ਕੋ ਗੁੱਡ ਮਾਰਨਿੰਗ ਹੁਣ।
10 ਵਜੇ ਹੁੰਦੀ ਹੈ ਗੁੱਡ ਮਾਰਨਿੰਗ, 12 ਵਜੇ ਤੱਕ ਗੁੱਡ ਮਾਰਨਿੰਗ ਹੀ ਆ।
ਚਲੋ ਗੁੱਡ ਮਾਰਨਿੰਗ ਸਹੀ। ਮਿਲਦੇ ਆ ਜੀ ਤੁਹਾਨੂੰ ਫੇਰ। ਸਕੂਲ ਜਾ।
ਡਾਕਟਰ ਦੇ ਲੈ ਕੇ ਜਾਂਦੀ ਅੱਜ, ਇਹਦੀ ਬੱਦਰੀ ਬਣਾ ਕੇ ਲਿਆਉਣੀ ਆ ਡਾਕਟਰ ਦੇ।
ਇਹਦਾ ਮੈਂ
ਘਰੇ ਫਿਰ ਬਹਾਨੇ ਮਾਰੀ ਜਾਂਦੀ ਆ, ਮੇਰੀ ਉਂਗਲੀ ਦੁਖਦੀ ਆ, ਮੇਰੀ ਉਂਗਲੀ ਦੁਖਦੀ।
ਫਿਰ ਜਾ ਉਹਨੇ ਪੱਟਾ ਜਾ ਬੰਨਦਾ।
ਨਹੀਂ ਬੰਨਦਾ ਪੱਟਾ, ਬਸ ਦਵਾਈ ਲੈ ਕੇ ਆਵਾਂਗੇ ਤੇ ਉਹ ਲਿਆਵਾਂਗੇ ਜੇ ਉਹਨੇ ਮਲਣ ਨੂੰ ਦਿੱਤਾ ਕੁਛ।
ਨੇ 12:45 ਤੇ ਅਸੀਂ ਆ ਗਏ ਸੀ ਬੱਚਿਆਂ ਦੇ ਸਕੂਲੋਂ ਵੀ ਫੀਸ ਭਰ ਕੇ ਆਇਆ।
ਮੈਨੂੰ ਚੱਕਰ ਨਹੀਂ। ਮੈਂ ਸਾਨੂੰ ਸਕੂਲ ਕਿਵੇਂ ਲਿਆ?
ਤੇ ਬਾਕੀ ਮੰਮੀ ਨੂੰ ਮੈਂ ਲੈ ਕੇ ਗਈ ਸੀ ਡਾਕਟਰ ਕੋਲ। ਉਹ ਦੇਖ ਲਓ, ਮੰਮੀ ਬੰਨਤੀ ਅੱਜ ਫੇਰ। ਮੰਮੀ ਦਾ ਹੱਥ ਬੰਨਤਾ ਅੱਜ, ਉਂਗਲਾਂ ਫੇਰ ਬੰਨਤੀਆਂ, ਥੱਲੋਂ ਦੀ ਚੇਪੀ ਲਾਈ ਆ ਇੱਕ, ਉੱਪਰ ਦੀ ਆ ਪੱਟੀ ਬੰਨਤੀ। ਇਹ ਲਹਿੰਦੀ ਆ ਤਾਂ ਬੰਨੀ ਆ।
ਹਾਂ, ਉਹ ਕਹਿੰਦਾ ਸੀ ਗਰਮ ਪੱਟੀ ਨਾਲ ਜ਼ਿਆਦਾ ਆ ਗਈ ਤਾਂ ਭੁੱਲ ਗਈ ਸੀ।
ਹਾਂ,
ਉਹ ਕਹਿੰਦਾ ਚੇਪੀ ਨਾ ਲੈ ਜੀ, ਵੀ ਚੇਪੀ ਕਰਕੇ ਉਹ ਕਰ ਵੱਡੀ ਚੇਪੀ ਲੈ 5 ਦਿਨ।
ਦੁਬਾਰੇ ਬੰਨਤੀ ਮੰਮੀ ਦੇ ਹੱਥ। ਬਹਿੰਦੀ ਨਹੀਂ ਹੈਗੀ ਬਈ ਟੀਕੇ, ਕਦੇ ਕੁਛ ਕਰਨ ਲੱਗ ਜਾਂਦੀ ਹੈ, ਕਦੇ ਕੁਛ ਕਰਨ ਲੱਗ ਜਾਂਦੀ ਹੈ। ਬਾਕੀ ਇੰਨੇ ਦਿਨ ਗੈਪ ਪਾਤਾ ਡਾਕਟਰ ਦਾ, ਡਾਕਟਰ ਕੋਲੇ ਟਾਈਮ ਸਿਰ ਪਹੁੰਚੀ ਨਹੀਂ ਹੈਗੀ ਮੰਮੀ। ਫਿਰ ਆਪਾਂ ਡਾਕਟਰਾਂ ਦਾ ਕਸੂਰ ਕੱਢ ਦਿੰਦੇ ਆ। ਹੁਣ ਇਹਨੂੰ ਕਹਿਤਾ ਵੀ 3 ਦਿਨਾਂ ਬਾਅਦ ਦੁਬਾਰੇ ਦਿਖਾਉਣਾ ਹੱਥ, ਠੀਕ ਆ।
5 ਦਿਨ ਰਹਿ।
ਤੇ 5 ਦਿਨ ਇਹਨੂੰ ਦੱਸਿਆ ਰੈਸਟ। ਤੇ ਮੈਂ ਆਉਂਦੀ ਹੋਈ ਲਿਆਈ ਆ ਸਬਜ਼ੀ, 50 ਰੁਪਏ ਦਾ ਲਿਆਈ ਮੈਂ ਲਸਣ ਤੇ ਧਨੀਆ ਫਰੈਸ਼ ਫਰੈਸ਼, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਕ ਲਿਆਈ ਆ ਮੈਂ ਗਾਜਰਾਂ, ਚੈੱਕ ਕਰ ਸਕਦੇ ਹੋ, ਗਾਜਰਾਂ ਲਿਆਈਆਂ ਸਰਦੀ ਵਾਲੀਆਂ। ਤੇ ਹੁਣ ਮੈਂ ਬੈਠ ਕੇ ਰੋਟੀ ਪਾਣੀ ਅਸੀਂ ਆ ਕੇ ਖਾ ਲਿਆ, ਭੁੱਖ ਬਹੁਤ ਲੱਗੀ ਹੋਈ ਸੀ ਕਿਉਂਕਿ ਗੱਗੀ ਦਾ ਫੋਨ ਆ ਗਿਆ ਸੀ, ਬਲੌਗ ਮੈਂ ਬਣਾਇਆ ਨਹੀਂ। ਤੇ ਹੁਣ ਪਹਿਲਾਂ ਮੈਂ ਦੁੱਧ ਰੱਖਦਾ ਫਰਿੱਜ 'ਚ, ਦੁੱਧ ਨੂੰ ਉਬਾਲੀ ਦਿੱਤੀ ਪਈ ਆ ਸਵੇਰ ਦੀ।
ਸੱਚਣਾ ਨਹੀਂ।
ਹੈ
ਮਾਂ ਸੱਚਣਾ ਨਹੀਂ।
ਨਹੀਂ ਡਿੱਗਦਾ। ਤੇ ਦੁੱਧ ਫਰਿੱਜ 'ਚ ਲਾ ਦਈਏ ਤੇ ਫਿਰ ਮੈਂ ਕੱਟਣ ਲੱਗੂੰਗੀ ਸਬਜ਼ੀ। ਹੁਣ ਵਿਹਲੇ ਆ, ਫਿਰ ਟਾਈਮ ਨਹੀਂ ਹੁੰਦਾ, ਫਿਰ ਬੱਚੇ ਆ ਜਾਂਦੇ ਨੇ, ਬੱਚਿਆਂ ਦੇ ਆਏ ਤੋਂ ਚਾਹ ਪਾਣੀ ਦਾ ਨਹੀਂ ਮੁੱਕਦਾ।
ਧੁੱਪੇ ਬੈਠ ਕੇ ਆ ਜਾਏ।
ਧੁੱਪੇ ਬਹਿ ਕੇ ਕੱਟਦੀ ਆ, ਅੰਦਰ ਤਾਂ ਠੰਡ ਲੱਗਦੀ ਆ। ਫਿਰ ਬਾਅਦ ਚ ਮੈਂ ਭਾਂਡੇ ਮਾਂਜੂਗੀ। ਆ ਰੋਟੀ ਵਾਲੇ ਭਾਂਡੇ ਵੀ ਹੋਏ ਪਏ, ਦੁੱਧ ਵਾਲੀ ਕੇਨੀ, ਰੋਟੀ ਵਾਲੇ ਭਾਂਡੇ। ਤੇ ਮੰਮੀ ਦੀ ਹੈਗੀ ਆ 5 ਦਿਨਾਂ ਦੀ ਛੁੱਟੀ। ਮੰਮੀ ਜੀ ਘੁੰਮ ਕੇ ਆਉਣਾ, ਘੁੰਮੇ ਆਪਦੇ ਘਰ ਵਾਲੇ ਨਾਲ।
ਹਾਂ, ਉਹਨਾਂ ਨੂੰ ਕਰ ਮਾੜਾ ਜਿਹਾ, ਮੈਂ ਦੱਸਾਂ ਘਰ ਵਾਲੇ ਨੂੰ। ਘਰ ਵਾਲਾ ਕਹਿੰਦਾ ਸ਼ਰਮ ਲਾਈ।
ਘਰ ਵਾਲੇ ਨੇ ਵਿਚਾਰੀ ਫੱਟੜ ਕਰੀ ਪਈ ਆ। ਮੈਂ ਕਿਹਾ ਹਾਂ ਮੰਮੀ ਘਰ ਵਾਲੇ ਨਾਲ ਘੁੰਮਿਆ ਜਾ।
ਮੇਰਾ ਘਰ ਵਾਲਾ ਤਾਂ ਦਿਮਾਗ ਮੇਰਾ 24 ਘੰਟੇ ਸਾਰਾ ਗਰਮੇ ਰਹਿੰਦਾ।
ਹਾਏ ਮੇਰੇ ਰੱਬਾ, ਇਹੋ ਜਿਹੇ ਘਰ ਵਾਲੇ ਹੋਣੇ ਚਾਹੀਦੇ ਨੇ ਦੇਖ। ਹਾਂ ਮੰਮੀ, ਇਹੋ ਜਿਹੇ ਘਰ ਵਾਲੇ ਹੋਣੇ ਚਾਹੀਦੇ ਨੇ।
ਹਾਂ, ਉਹ ਤੂੰ ਤਾਂ ਇੱਧਰ ਬੈਠੀ ਆ, ਮੈਂ ਕਿੱਥੇ ਆਵਾਂ ਉੱਧਰ ਕਰ।
ਦੱਸ ਤਾਂ ਸਹੀ ਪਹਿਲਾਂ ਵੀ ਇਹੋ ਜਿਹੇ ਘਰ ਵਾਲੇ ਹੋਣੇ ਚਾਹੀਦੇ ਨੇ ਕਿ ਨਹੀਂ ਹੋਣੇ ਚਾਹੀਦੇ।
ਉਹਨੂੰ ਆਇਆ ਉਹ ਆਪ ਖੁਦ ਕਹਿੰਦਾ ਵੀ ਮੈਂ ਤਾਂ ਇਹਦੇ ਹੱਥੋਂ ਰੋਟੀ ਨਹੀਂ ਖਾਣੀ, ਮੈਂ ਕੱਪੜੇ ਧੋ ਕੇ ਨਹੀਂ ਲੈਣੇ। 35 ਸਾਲ ਉਹ ਕਰਕੇ ਲੱਤ ਮਾਰੀ ਕੱਢਤਾ ਬਾਹਰ। ਹੁਣ ਕੁੱਟ ਕੇ ਹੀ ਕੱਢਿਆ, ਲਾਸਟ ਵਾਰੀ ਇਹਨੇ ਕੁੱਟ ਕੇ ਕੱਢਿਆ।
ਮੈਂ ਮੇਰੀ ਗੱਲ ਤਾਂ ਸੁਣ, ਮੈਂ ਕਿਹਾ ਇਹੋ ਜਿਹੇ ਘਰ ਵਾਲੇ।
ਆਹ ਦੇ ਲੈ ਮੁੰਡਾ ਕੀ ਕਹਿੰਦਾ ਸੀ ਤੇਰੇ ਸਾਹਮਣੇ।
ਹੂੰ
ਅਸੀਂ ਸਕੂਲ ਗਏ ਬੱਚਿਆਂ ਦੇ, ਉੱਥੇ ਸਾਨੂੰ ਮੁੰਡਾ ਮਿਲ ਗਿਆ ਬੰਟੀ।
ਹੂੰ।
ਬੰਟੀ ਨੇ ਸਾਰੀ ਗੱਲ ਦੱਸੀ, ਕਹਿੰਦਾ ਜੀ ਉੱਥੇ ਸ਼ੁੱਕਰਵਾਰ ਨੂੰ ਸ਼ਨੀਵਾਰ ਨੂੰ ਠੇਕੇ ਤੇ ਖੜਾ ਸੀ ਫੁੱਫੜ।
ਕਹਿੰਦਾ ਦੁਪਹਿਰੇ ਚ ਹੀ ਦਾਰੂ ਪੀ ਆ, 2-2:30 ਵਜੇ ਦਾ ਟਾਈਮ ਸੀ।
ਹਾਂ, ਦਾਰੂ ਪੀਂਦੇ ਸੀ ਦੋ ਜਣੇ ਖੜੇ ਨਾ।
ਮੈਂ ਕਿਹਾ ਵੀਰੇ ਕਿੰਨੇ ਟਾਈਮ ਪੀਤੀ?
ਫਿਰ ਉੱਥੇ ਮੂੰਗੀ ਦਾਲ ਨੂੰ ਗਿਆ ਕੁੜੀ ਕੋਲੇ, ਜਾਂ ਧੂਰੀ ਗੂੰ ਖਾਣਾ ਇਹਨੇ ਤੇ ਧੱਕੇ ਖਾਣੇ ਨੇ ਜਨਾਨੀਆਂ ਕੋਲੇ, ਤੇ ਮਾਂ ਚਦਾਉਣ ਨੂੰ ਗਿਆ ਸੀ ਫਿਰ।
ਹੂੰ।
ਫਿਰ ਉੱਥੇ ਕਾਹਨੂੰ ਕੁੜੀ ਕੋਲ ਗਿਆ? ਉਹੀ ਝੂਠਾ ਹੀ ਕਹਿੰਦਾ ਮੈਂ 1.5 ਲੱਖ 11 ਲੱਖ ਦਾ ਲੈ ਲਿਆ ਪਲਾਟ, ਇੱਥੇ ਹੀ ਧੱਕੇ ਖਾਊ, ਮੂੰਹ ਖਾਊਗਾ ਹਰਾਮ ਜ਼ਿਆਦਾ।
ਪਰ ਲੋੜ ਹੀ ਨਹੀਂ।
ਇਹਨੂੰ ਆਇਆ ਵੀ ਮੈਂ ਉਹਨਾਂ ਦੇ ਅੱਖਾਂ ਤੋਂ ਆਇਆ ਵੀ ਉਹ ਤਾਂ ਮਲੇਰਕੋਟਲੇ ਵਗ ਗਿਆ। ਉਹ ਦੱਸਣ ਵਾਲੇ ਮੈਨੂੰ ਸਾਰੇ ਦੱਸੀ ਜਾਂਦੇ ਨੇ ਵੀ ਉਹ ਤਾਂ ਇੱਥੇ ਹੀ ਧੱਕੇ ਖਾਂਦਾ।
ਹੂੰ।
ਫੇਰ ਇਹਦਾ ਘਰ ਕਿੱਥੋਂ ਪੂਰਾ ਹੋਊਗਾ? ਜਾਂ ਉਹਨੂੰ ਕਿਸੇ ਨੂੰ ਰੱਖ ਲਵੇ, ਜਿਹੜੀ ਕਹਿੰਦਾ 20 25 ਸਾਲ ਦੀ ਨੂੰ ਰੱਖ ਲਵੇ ਸੈਂਦਕੀ।
ਪਰ ਕੋਈ ਰਹਿੰਦੀ ਨਹੀਂ।
ਉਹਦੇ ਪਿੱਛੇ ਧੱਕੇ ਖਾਂਦਾ, ਗੂੰ ਖਾਂਦਾ, ਨਾ 2-2 ਕਿਲੋ ਦੁੱਧ ਲਵਾਏ ਉਹਨੇ ਹਰਾਮਜ਼ਾਦੇ ਦੇ। ਉਹ ਦੁੱਧ ਦੇ ਪੈਸੇ ਦੇਣ ਆਇਆ ਉਹ ਪਰਸੋਂ। ਨਾਲੇ ਕੁੜੀ ਨੇ ਕਿਹਾ ਹੈ।
ਪੈਸੇ ਕਿੱਥੋਂ ਦੇਣ ਆਊ? ਤਨਖਾਹ ਤਾਂ 5 ਤਰੀਕ ਨੂੰ ਮੁੱਕ ਗਈ ਤੀ, ਹੁਣ ਪੈਸੇ ਕਿੱਥੋਂ ਦਊ?
ਹਾਂ, ਮੁੱਕ ਗਈ। ਉਹ ਬੱਬੂ ਨੂੰ ਤੰਗ ਕਰਿਆ ਉਹ ਵਿਚਾਰੇ ਨੂੰ, ਉਹਨੂੰ ਤੰਗ ਕਰਕੇ ਲੈ ਆਉਣਗੇ ਪੈਸੇ।
ਹੂੰ, ਚੱਲ ਲਈ ਜਾਵੇ ਜਿੱਥੋਂ ਮਰਜ਼ੀ, ਆਪਾਂ ਨੇ ਕੀ ਲੈਣਾ।
ਹਾਂ
ਤੇ ਇਹਨੂੰ ਫੱਟੜ ਕਰਤਾ ਅਗਲੇ ਨੇ, ਇਹ ਜਿਹਨੂੰ ਦਫਾ ਕਰ ਪਰੇ।
ਹਾਂ, ਮਰੇ ਪਰੇ, ਮਰਦਾ ਵੀ ਨਹੀਂ ਦੇਖਿਆ
ਬਈ ਹਜੇ ਤੱਕ ਮੰਮੀ ਦੀਆਂ ਉਂਗਲਾਂ ਠੀਕ ਨਹੀਂ ਹੈਗੀਆਂ, ਕਿਉਂਕਿ ਮੰਮੀ ਜਦੋਂ ਥੋੜੀ ਜਿਹੀ ਠੀਕ ਹੋ ਜਾਂਦੀ ਹੈ, ਕੰਮ ਕਰਨ ਲੱਗ ਜਾਂਦੀ ਆ। ਤੁਹਾਨੂੰ ਪਤਾ ਹੈ ਨਾ, ਸਿਆਣਾ ਬੰਦਾ ਨਹੀਂ ਵਿਹਲਾ ਬੈਠ ਸਕਦਾ। ਨਾਲੇ ਮੈਂ ਮੰਮੀ ਨੂੰ ਕਿੰਨੀ ਵਾਰ ਰੋਕਿਆ ਵੀ ਮੰਮੀ ਤੂੰ ਰਹਿਣ ਦੇ, ਵੀ ਪਹਿਲਾਂ ਪ੍ਰੋਪਰ ਠੀਕ ਹੋ ਜਾ, ਉਸ ਤੋਂ ਬਾਅਦ ਕਰੀ ਜਾਈਂ ਜਿਹੜਾ ਕੁਝ ਕਰਨਾ। ਸ਼ੱਕ ਧਰ ਹੱਥ ਪੱਲੇ ਮਾਰਦੀ ਰਹਿੰਦੀ ਆ ਮੰਮੀ, ਤੇ ਉਹਦੇ ਕਰਕੇ ਨਾ ਠੀਕ ਨਹੀਂ ਹੋਈ ਸੀਗੀ ਉਂਗਲ ਹਜੇ। ਬਸ ਕੁਛ ਮੰਮੀ ਨੇ ਨਾ ਘੋਲ ਕਰਤੀ ਦਵਾਈ ਲਿਆਉਣ ਦੀ, ਦਵਾਈ ਨਹੀਂ ਅਸੀਂ ਲੈਣ ਗਏ ਮੁੜ ਕੇ। ਕੁਛ ਥੋੜੀ ਜਿਹੀ ਪੋਜੀਸ਼ਨ ਟਾਈਟ ਹੋ ਗਈ ਵਿੱਚ ਦੀ, ਫਿਰ ਬੱਚੇ ਬਿਮਾਰ ਹੋ ਗਏ, ਪਹਿਲਾਂ ਸੋਹਣ ਬਿਮਾਰ ਹੋ ਗਿਆ, ਫਿਰ ਜੋ ਵੀ ਹੋ ਗਿਆ, ਬਸ ਉਹੀ ਘੋਲ ਹੋ ਗਈ ਜਾਣੀ ਡਾਕਟਰ ਕੋਲੇ ਜਾਇਆ ਨਹੀਂ ਗਿਆ ਸਾਤੋਂ।
ਪੈਸੇ ਲੱਗੋ ਲੱਗ ਲੱਗੋ ਲੱਗ।
ਉਹਦੇ ਕਰਕੇ ਨਾ ਮੰਮੀ ਦੀ ਹੁਣ ਪ੍ਰੋਬਲਮ ਵਧੀ ਪਈ ਆ। ਉਹਨਾਂ ਨੇ ਥੱਲੇ ਉਹ ਲਾ ਕੇ ਚੇਪੀ ਵਾਲੀ ਪੱਟੀ ਲਾ ਕੇ ਹੁਣ ਉੱਤੋਂ ਦੀ ਆਹ ਪੱਟੀ ਬੰਨੀ ਆ ਵੀ ਉਹ ਉਤਰ ਨਾ ਜਾਵੇ। ਉਹ ਕਹਿੰਦੀ ਜਮੀ ਨਹੀਂ, ਕਹਿੰਦੇ ਜਮੀ ਨਹੀਂ ਹੱਥ ਹਿਲਾਉਣਾ ਹੈਗਾ, ਵੀ ਆਪਦਾ ਹੱਥ ਐਂ ਰੱਖਣਾ, ਬੈਠੇ ਰਹਿਣਾ ਬਸ।
ਉਹ ਕਹਿੰਦਾ ਮੈਂ ਭੁੱਲ ਗਈ, ਆਉਂਦਾ ਕਿਹਾ ਵੀ ਕਹਿੰਦੇ ਆਉਂਦੇ।
ਮੈਂ ਵੀ ਡਾਕਟਰ ਨੂੰ ਵੀ ਦੱਸਿਆ, ਮਾਂ ਵੀ ਵੀਰੇ ਟਿਕਦੇ ਨਹੀਂ ਹੈਗੇ, ਮਾਂ ਹੁਣ ਕੀ ਕਰੀਏ, ਰੈਸਟ ਨਹੀਂ ਕਰਦੀ ਮੰਮੀ। ਹੁਣ ਇਹਨੂੰ ਕਿਹਾ ਵੀ 5 ਦਿਨ ਰੈਸਟ ਕਰ ਤੇ 3 ਦਿਨਾਂ ਬਾਅਦ ਦੁਬਾਰੇ ਦਿਖਾ ਕੇ ਜਾਣਾ। ਮੰਮੀ ਲੋੜ ਹੀ ਨਹੀਂ ਇਹੋ ਜਿਹੇ ਦਾ ਨਾਮ ਲੈਣ ਦਾ ਰੋਜ਼ ਰੋਜ਼।
ਨਾ ਨਾ, ਮੈਂ ਜਦੋਂ ਅਗਲਾ ਕਹਿ ਦਿੰਦਾ ਫਿਰ ਮੈਨੂੰ ਗੁੱਸਾ ਚੜਦਾ।
ਹਾਂ, ਨਹੀਂ ਉਹ ਕਿਹੜਾ ਬੰਦਾ, ਉਹ ਕੋਈ ਜਿਹੜਾ ਬੰਦਾ ਜਨਾਨੀ ਨੂੰ ਉਹ ਕਰ ਦੇਵੇ, ਕੁੱਟ ਮਾਰ ਕਰਕੇ ਮਗਰੋਂ ਉਹਦਾ ਹਾਲ ਵੀ ਨਾ ਪੁੱਛੇ, ਹੈ? ਇਹੋ ਜਿਹੇ ਬੰਦੇ ਹੁੰਦੇ ਨੇ।
ਮੈਂ ਵੀ ਉਹ ਤਾਂ ਕਹਿੰਦਾ ਪੁੱਛਣਾ ਨਹੀਂ।
ਲਾਹਨਤ ਤਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਜਨਾਨੀਆਂ ਦੇ ਹੱਥ ਚੱਲਦੇ।
ਲੋਕਾਂ ਕੋਲੇ ਕਹਿੰਦਾ ਲਵਾ ਲਵੇ ਪੈਨਸਲ ਕਹਿੰਦਾ ਬੰਦਰ।
ਕੋਈ ਨਾ, ਜੇ ਸਾਡੇ ਚ ਦਮ ਹੋਊ ਕੇ ਲਵਾ ਲਾਂਗੇ, ਬਸ ਸਿੱਧੀ ਜੀ ਗੱਲ।
ਹਾਂ, ਮੈਂ ਤਾਂ ਕਹਿੰਦਾ ਵੀ ਸਾਡੇ ਚ ਦਮ ਉਹ ਲਵਾ ਲਾਂਗੇ, ਨਹੀਂ ਨਾ ਸਹੀ।
ਹਾਂ, ਜੇ ਨਹੀਂ ਲੱਗੂਗੀ ਨਾ ਅਸੀਂ ਫਿਰ ਕਿਹੜਾ ਤੇਰੀ ਪੈਨਸ਼ਨ ਦੀ ਰੋਟੀ ਖਾਂਦੇ ਹਾਂ ਹੁਣ ਅਸੀਂ।
ਹਾਂ, ਇਹ ਤਾਂ ਫਿਰ ਰੰਡੀਆਂ ਨੂੰ
ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ ਸਭ ਕੁਝ ਆ ਸਾਡੇ ਘਰੇ, ਠੀਕ ਆ? ਪਰਮਾਤਮਾ ਤੋਂ ਹੀ ਮੰਗਦੇ ਆ, ਬੰਦਾ ਕੋਈ ਨਹੀਂ ਕਿਸੇ ਨੂੰ ਦੇਣ ਵਾਲਾ ਹੁੰਦਾ। ਰੱਬ ਤੋਂ ਮੰਗੋ, ਉਹ ਖੋਹੰਦਾ ਵੀ ਨਹੀਂ, ਠੀਕ ਆ? ਉਹ ਭੰਡੀ ਵੀ ਨਹੀਂ ਕਰਦਾ ਦੇ ਕੇ ਵੀ ਹਾਂ ਮੈਂ ਦਿੱਤਾ, ਮੈਂ ਖਵਾਇਆ।
ਨਹੀਂ ਜਿਹੜੀਆਂ
ਰੱਬ ਏਦਾਂ ਨਹੀਂ ਕਹਿੰਦਾ, ਰੱਬ ਸਭ ਨੂੰ ਦਿੰਦਾ ਜਦੋਂ ਦਿੰਦਾ, ਠੀਕ ਆ?
ਉਹਨਾਂ ਨੂੰ ਚੰਗੀਆਂ ਕਹਿੰਦਾ ਜਿਹੜੀਆਂ ਤਿੰਨ ਤਿੰਨ ਵਾਰੀ ਨਿਕਲ ਕੇ ਆਈਆਂ ਹੋਈਆਂ ਨੇ 25 ਸਾਲ ਦੀਆਂ।
ਹਾਂ, ਸੜੀਆਂ ਹੋਈਆਂ ਜੇ।
ਉਹਨਾਂ ਦੇ ਕਾਲੀ ਜੀ ਭੂਤ ਜੀ ਜਿਨ੍ਹਾਂ ਦੇ ਮਗਰ ਲੱਗਿਆ ਪਿਆ ਦੁੱਧ ਲੈ ਲੈ ਦਿੰਦਾ ਹਰਾਮ ਜ਼ਿਆਦਾ।
ਹੂੰ। ਦਫਾ ਕਰ ਗੰਦ ਨੂੰ।
ਆਪਦੀ ਜਨਾਨੀ ਸੜਦੀ ਧੱਕੇ ਦੇ ਕੇ 35 ਸਾਲ ਆ ਕਾ ਉਹ ਕਰਕੇ ਵੀ ਹਾਂ ਚੱਲ ਬੁਢਾਪੇ ਵਾਲੇ ਨਿਕਲ ਤੂੰ, ਦੇਖੋ ਮੇਰਾ ਤਾਂ ਬੁਢਾਪਾ ਵਧੀਆ ਨਿਕਲ ਜੂ, ਇਹਦਾ ਹਾਲ ਦੇਖੀ ਕੀ ਹੋਊ।
ਤੈਨੂੰ ਤਾਂ ਸਾਰੇ ਕਹਿੰਦੇ ਨੇ ਵੀ ਤੂੰ ਵਧੀਆ ਬੈਠੀ ਆ, ਇਹ ਜੇ 40,000 ਦਾ ਕੀ ਫਾਇਦਾ ਜਿਹੜਾ ਲੋਕਾਂ ਦੇ ਹੱਥਾਂ ਖੜੀ ਝਾਕਣਾ।
ਹਾਂ ਹਾਂ, ਮੈਂ ਤਾਂ ਰਾਣੀ ਆਪਦੇ ਘਰੇ।
ਤੂੰ ਤਾਂ ਰੋਟੀ ਖਾਂਦੀ ਆ ਨਾ ਬੈਠੀ, ਤੈਨੂੰ ਤਾਂ ਕੋਈ ਪੈਨਸ਼ਨ, ਤੈਨੂੰ ਕੋਈ ਪੈਨਸ਼ਨ ਨਹੀਂ ਲੱਗੀ ਹੋਈ ਵੀ ਸਾਨੂੰ ਕੋਈ ਪੈਨਸ਼ਨ ਦਾ ਲਾਲਚ ਆ।
ਬੱਚਿਆਂ ਦੇ ਘਰ ਰਾਣੀ ਆ ਮੈਂ ਤਾਂ, ਪਹਿਲਾਂ ਊਂ ਵੀ ਨੂੰਹ ਰਾਣੀ, ਹੁਣ ਵੀ ਰਾਣੀ ਆ ਮੈਂ ਤਾਂ ਬੱਚਿਆਂ ਦੇ ਨਾਲ, ਮੇਰੇ ਬੱਚੇ ਰਾਜੇ ਨੇ। ਮੈਂ ਇਹਦੀ ਅੱਖਾਂ ਨਹੀਂ
ਆਪਾਂ ਤਾਂ ਬਈ ਕਹਿ ਰੱਖਿਆ ਵੀ ਆਰਾਮ ਨਾਲ ਬੈਠੀ ਰਹਿ ਤੇ ਰੋਟੀ ਖਾਈ ਚੱਲ, ਠੀਕ ਆ? ਸੜੇ ਹੋਏ ਬੰਦੇ ਦਾ ਨਾਮ ਕੀ ਲੈਣਾ? ਜਿਹੜਾ ਬੰਦਾ ਕਦਰ ਹੀ ਨਹੀਂ ਕਰਦਾ, ਉਹਦੇ ਪਿੱਛੇ ਕਦੇ ਨਾ ਭੱਜੋ, ਉਹਨੂੰ ਭਜਾਓ ਜਿੱਥੇ ਤੱਕ ਉਹ ਭੱਜਦਾ, ਬਸ ਸਿੱਧੀ ਜੀ ਗੱਲ।
ਨਹੀਂ, ਲੜਾਈਆਂ ਹੁੰਦੀਆਂ ਨੇ ਪੜਾਈਆਂ, ਇਹ ਤਾਂ ਨਹੀਂ, ਨਾਲੇ ਤਾਂ ਆਪ ਕੁੱਟਦਾ। ਉਹ ਜਨਾਨੀਆਂ ਦੇ ਪਿੱਛੇ ਲੱਗ ਕੇ ਕੁੱਟਿਆ ਨੇ ਮੈਨੂੰ ਉਦੋਂ ਦੁਸਹਿਰੇ ਤੋਂ ਦੂਏ ਦਿਨ, ਵੀ ਮੇਰੇ ਚ ਇੰਨੀ ਔਕਾਤ ਹੈਗੀ ਵੀ ਮੈਂ ਆਪਦੀ ਘਰ ਵਾਲੀ ਨੂੰ ਕੱਢ ਸਕਦਾ ਹਾਂ ਤੁਹਾਡੇ ਪਿੱਛੇ।
ਕੁਛ ਮਰਜ਼ੀ ਕਰੇ।
ਹਾਂ।
ਇੱਥੇ ਹੀ ਆ ਸਭ ਕੁਝ, ਲੇਖਾ ਜੋਖਾ ਇੱਥੇ ਹੀ ਆ, ਜਨਾਨੀਆਂ ਦਾ ਵੀ ਇੱਥੇ ਹੀ ਆ ਲੇਖਾ ਜੋਖਾ, ਉਹਦਾ ਵੀ ਇੱਥੇ ਹੀ ਆ।
ਹਾਂ।
ਠੀਕ ਆ, ਇੱਥੇ ਹੀ ਭੁਗਤ ਕੇ ਜਾਣਾ, ਉੱਤੇ ਤਾਂ ਬੰਦਾ ਸਾਫ਼ ਹੋ ਕੇ ਜਾਂਦਾ।
ਮੈਂ ਤਾਂ ਵੀ ਨਾ ਨਾਂ ਲਾਵਾਂ ਇਹੋ ਜਿਹੇ ਦਾ ਨਹੀਂ।
ਲੋੜ ਹੀ ਨਹੀਂ ਗੰਦ ਦਾ ਨਾਮ ਲੈਣ। ਚਲੋ ਬਾਕੀ ਹੁਣ ਮੈਂ ਦਾਲ ਸਬਜ਼ੀ ਕੱਟ ਲਾਂ ਵੀ ਬੱਚਿਆਂ ਨੇ ਵੀ ਆ ਜਾਣਾ, ਫਿਰ ਪਹਿਲਾਂ ਹੀ ਤਿਆਰੀ ਕਰਕੇ ਰੱਖ ਲਈਏ ਸ਼ਾਮ ਦੀ, ਫਿਰ ਨਾ ਮੈਨੂੰ ਭੱਜ ਦੌੜ ਬਾਹਲੀ ਹੋ ਜਾਂਦੀ ਹੈ ਸ਼ਾਮ ਨੂੰ, ਕਿਉਂ ਛੱਡਣਾ ਲਿਆਉਣਾ ਬੱਚਿਆਂ ਨੂੰ ਔਖਾ ਹੋ ਜਾਂਦਾ।
ਮੰਮੀ ਨੂੰ ਰੈਸਟ ਦਵਾ ਦੀ। ਨਹੀਂ ਮੰਮੀ ਮਾੜਾ ਮੋਟਾ ਕਰੀ ਜਾਂਦੀ।
ਮੰਮੀ ਉਰੀ ਆ ਜਾ ਬਾਹਰ। ਮੰਮਾ ਦੀ ਜਾਨ, ਮੰਮਾ ਦਾ ਲੱਡੂ। ਅੱਜ ਟਿਊਸ਼ਨ ਤੋਂ ਛੁੱਟੀ ਸੀ ਮੰਮਾ ਦੇ ਲੱਡੂ ਨੂੰ, ਤੇ ਜੋਬੀ ਨੂੰ ਵੀ ਛੁੱਟੀ ਸੀ, ਸੋਹਮ ਨੂੰ ਵੀ ਛੁੱਟੀ ਸੀ। ਤੇ ਮੈਂ ਹੁਣ ਬੱਚਿਆਂ ਦੀ ਯੂਨੀਫਾਰਮ ਧੋ ਕੇ ਹਟੀ ਹਾਂ, ਕਿਉਂਕਿ ਤੁਹਾਨੂੰ ਪਤਾ ਬੁੱਧਵਾਰ ਨੂੰ ਧੋਣੀ ਪੈਂਦੀ ਆ ਫਿਰ। ਤੇ ਬਾਕੀ ਮੰਮੀ ਤੇ ਜੋਬੀ ਗਏ ਹੋਏ ਨੇ ਬਾਜ਼ਾਰ, ਕਿਉਂਕਿ ਜੋਬੀ ਦੀ ਜਿਹੜੀ ਸਕੂਲ ਵਾਲੀ ਪੈਂਟ ਆ ਨਾ, ਉਹ ਥੋੜੀ ਜਿਹੀ ਨੀਵੀਂ ਕਰਾਉਣੀ ਆ ਜੋਬਨ ਨੇ, ਤਾਂ ਕਰਕੇ ਮੰਮੀ ਨਾਲ ਫਿਰ ਜੋਬੀ ਨਾਲ ਗਈ ਆ ਮੰਮੀ, ਕਿਉਂ ਮੈਨੂੰ ਹੈਗਾ ਸੀ ਕੰਮ। ਸੋ ਪਰੇ ਹੋ ਜਾ ਹੁਣ, ਥੱਪੜ ਨਾ ਖਾ ਲਈ ਹੁਣ, ਚੱਲ ਇੱਥੋਂ, ਤੰਗ ਕਰਨ ਲੱਗ ਗਿਆ ਆ ਕੇ। ਤੇ ਮੈਨੂੰ ਹੈਗਾ ਸੀ ਕੰਮ, ਕਿਉਂਕਿ ਮੈਂ ਕੱਪੜੇ ਧੋ ਕੇ ਹਟੀ ਆਂ, ਭਾਂਡੇ ਮਾਂਜੇ ਨੇ। ਹੁਣ ਮੰਮੀ ਹੈਗੀ ਆ ਰੈਸਟ ਤੇ, ਮੰਮੀ ਦਾ ਹੱਥ ਬੰਨ੍ਹਤਾ ਡਾਕਟਰ ਨੇ ਤੇ ਪੱਟੀ ਵਗੈਰਾ ਲਾਤੀ ਮੰਮੀ ਦੇ ਹੱਥ ਤੇ, 4-5 ਦਿਨ ਉਹ ਖੋਲਣੀ ਨਹੀਂ ਹੈਗੀ। ਤੇ ਬਾਕੀ ਫਿਰ ਭਾਂਡੇ ਭੁੰਡੇ ਮਾਂਜਣੇ ਸੀ, ਕੱਪੜੇ ਧੋ ਕੇ ਸੁੱਕਣੇ ਪਾਏ, ਉਹ ਮੈਂ ਸਟੈਂਡ ਤੇ ਪਾ ਤੇ ਕਿਉਂਕਿ ਥੋੜੇ ਜਿਹੇ ਸੀਗੇ। ਤੇ ਬਾਕੀ ਹੁਣ ਮੈਂ ਲੱਗੀ ਆਂ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਅੱਜ ਆਪਾਂ ਬਣਾਵਾਂਗੇ ਗਾਜਰਾਂ ਦੀ। ਆਹ ਦੇਖੋ, ਇਹਦੇ ਚ ਮੈਂ ਤੇਲ ਪਾ ਲਿਆ ਚੁੱਲ੍ਹੇ ਤੇ। ਇੱਧਰ ਚੈੱਕ ਕਰੋ ਤੁਸੀਂ ਸਬਜ਼ੀ, ਆਲੂ ਗਾਜਰਾਂ। ਮਟਰ ਹਜੇ ਮਹਿੰਗੇ ਨੇ, ਮੈਂ ਤਾਂ ਕਰਕੇ ਲੈ ਕੇ ਨਹੀਂ ਆਈ। ਇੱਧਰ ਲਸਣ ਕੁੱਟਿਆ ਹੋਇਆ, ਪਿਆਜ਼ ਕੱਟਿਆ ਹੋਇਆ, ਟਮਾਟਰ ਮੈਂ ਸਕਿੱਪ ਕਰੂੰਗੀ ਕਿਉਂਕਿ ਟਮਾਟਰ ਮੈਂ ਨਹੀਂ ਪਾਉਂਦੀ ਸੁੱਕੀ ਸਬਜ਼ੀ 'ਚ। ਤੇ ਤੇਲ ਆਪਣਾ ਗਰਮ ਹੋ ਗਿਆ, ਹੁਣ ਮੈਂ ਇਹਦੇ ਵਿੱਚ ਪਹਿਲਾਂ ਜਮੈਣ ਪਾਉਂਗੀ। ਇਹਦੇ 'ਚ ਮੈਂ ਅੱਜ ਜੀਰਾ ਨਹੀਂ ਪਾਉਂਦੀ, ਗਾਜਰਾਂ ਦੇ ਵਿੱਚ ਜਮੈਣ ਪਾ ਕੇ ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣਦੀ ਆ। ਪਹਿਲਾਂ ਮੈਂ ਅੱਗ ਦੇਖ ਲਾਂ, ਅੱਗ ਮਸਾਂ ਮਚਾਈ ਆ। ਮੈਂ ਤਾਂ ਤੇਲ ਪਾ ਕੇ ਮਚਾਉਣੀ ਹੁੰਦੀ ਆ, ਮੰਮੀ ਤਾਂ ਕਾਗਜ਼ਾਂ ਕੂਗਜ਼ਾਂ ਜਿਹੇ ਨਾਲ ਮਚਾ ਦਿੰਦੀ ਆ। ਇੱਕ ਤਾਂ ਨਾ ਧੂੰਆਂ ਪਾਗਲ ਕਰ ਦਿੰਦਾ। ਮੈਂ ਤਾਂ ਕੁਰਸੀ ਡਾਹ ਕੇ ਬਹਿ ਗਈ ਉੱਪਰ। ਚੱਲਦੀ ਆ। ਤੇ ਬਾਕੀ ਚਲੋ ਠੀਕ ਹੈ ਜੀ, ਲਾ ਲਈਏ ਸਬਜ਼ੀ ਨੂੰ ਤੜਕਾ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਮੰਮਾ ਦੀ ਜਾਨ ਨਹੀਂ ਹੈਗੀ ਛੋਟੀ ਜੀ।
ਨਹੀਂ, ਮੈਂ ਚੁੰਨੀ ਅੰਦਰ ਸੋ ਮੈਂ ਚੁੰਨੀ ਲਿਆ ਅੰਦਰ।
ਬੈਠੋ ਫਿਰ ਮੈਂ ਤੁਹਾਨੂੰ ਫੋਨ ਦਊਂਗੀ। ਹਾਂ ਹਾਂ, ਵੀਰੇ ਨਾਲ ਰੋਟੀ ਖਾਓ ਬੈਠ ਕੇ।
ਬੈਠ ਗਿਆ।
ਲਓ ਜੀ ਗਾਇਜ਼, ਤੁਸੀਂ ਵੀ ਰੋਟੀ ਖਾ ਲਓ, ਨਾਲ ਮਲਾਈ, ਹਰੀ ਮਿਰਚ, ਆਲੂ ਗਾਜਰਾਂ ਦੀ ਸਬਜ਼ੀ ਤੇ ਨਾਲ ਮੱਕੀ ਦੀ ਰੋਟੀ।
ਮਲਾਈ ਵੀ ਆ।
ਆਹ ਦੇਖੋ ਮੱਕੀ ਦਾ ਆਟਾ ਤੇ ਇੱਧਰ ਰੋਟੀ ਬਣ ਰਹੀ ਹੈ ਆਪਣੀ, ਚੈੱਕ ਕਰੋ।
ਵੀਰੇ, ਮੈਨੂੰ ਆਲੂ ਦੇ ਕੱਲੀ। ਆਲੂ ਆਲੂ ਆਲੂ।
ਮੰਮੀ ਦੀ ਹੁਣ ਕੋਈ ਪੇਸ਼ ਨਹੀਂ ਚੱਲਦੀ, ਮੰਮੀ ਆ ਬੈਠੀ ਆ।
ਮੰਮੀ ਹੁਣ ਹੱਥ ਨੂੰ ਲਈ ਬੈਠੀ ਆ, ਮੰਮੀ ਦੀ ਕੋਈ ਪੇਸ਼ ਨਹੀਂ ਚੱਲਦੀ। ਹਾਂ।
ਮੰਮੀ ਟੌਰ ਨਾਲ ਬੈਠੀ ਆ।
ਦਾਦੀ ਟੌਰ ਨਾਲ ਬੈਠੀ ਆ। ਹੈਂ? ਦਾਦੀ ਦੇ ਨਜ਼ਾਰੇ ਨੇ ਨਾ, ਦਾਦੀ ਰੈਸਟ ਤੇ ਆ। ਚੱਲ ਜਦੋਂ ਦਾਦੀ ਠੀਕ ਹੋ ਗਈ ਬਈ, ਮੈਂ ਤੁਹਾਨੂੰ ਇੱਕ ਦਿਨ ਚੈਲੰਜ ਦਊਂਗੀ, ਮੰਮੀ ਤੁਹਾਨੂੰ ਵੀ, ਜੋਬਨ ਨੂੰ ਵੀ, ਸੋਹਮ ਨੂੰ ਵੀ। ਜਦੋਂ ਦਾਦੀ ਠੀਕ ਹੋ ਗਈ, ਇੱਕ ਦਿਨ ਪੂਰਾ ਦਿਨ ਚੈਲੰਜ ਤੁਹਾਨੂੰ ਮੈਂ ਦੇਣਾ, ਛੁੱਟੀ ਵਾਲੇ ਦਿਨ ਦਊਂਗੀ। ਮੈਂ ਸਾਰਾ ਦਿਨ ਰੈਸਟ ਕਰੂੰਗੀ ਤੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਟੀ ਸਬਜ਼ੀ ਸਾਰਾ ਕੁਝ ਤੁਸੀਂ ਕਰਨਾ ਤੇ ਮੈਨੂੰ ਰੋਟੀ ਪਾਣੀ ਸਾਰਾ ਕੁਝ।
ਦਾਦੀ ਨੂੰ ਰਹਿਣ ਦੋ ਪਲੀਜ਼।
ਦਾਦੀ ਵੀ ਦਊਗੀ।
ਨਾ ਬਸ।
ਤੇ ਸਾਰਾ ਦਿਨ ਕੰਮ ਸਾਰੇ ਤੁਸੀਂ ਕਰਨੇ ਨੇ, ਮੈਂ ਇਕੱਲੀ ਰੈਸਟ ਕਰਨੀ ਹੈ ਬਸ ਉਹਦੇ।
ਮੈਂ ਹੀ ਠੀਕ।
ਠੀਕ ਆ ਮੰਮੀ, ਚੈਲੰਜ ਕਬੂਲ ਆ?
ਕਬੂਲ ਆਪਾਂ ਤਾਂ। ਮੈਨੂੰ ਤਾਂ ਹੁਣ ਵੀ ਕਬੂਲ ਤੀ, ਹੁਣ ਤਾਂ ਮੰਨਦਾ।
ਇੱਕ ਦਿਨ ਮੈਂ ਛੁੱਟੀ ਕਰੂੰਗੀ, ਸਾਰੇ ਜਾਣੇ ਕੰਮ ਕਰਿਓ ਮੇਰੀ।
ਦਾਦੀ ਵੀ ਬੈਠੂ, ਮੈਂ ਬਣਾਉਂਗਾ ਬਸ।
ਮੇਰੀ ਸੇਵਾ ਕਰਿਓ ਉਹਦੇ ਸਾਰੇ ਜਾਣੇ ਤੁਸੀਂ।
ਮੈਂ ਕਰੂੰਗਾ ਦਾਦੀ।
ਮੈਨੂੰ ਕਦੇ ਇੱਕ ਦਿਨ ਵੀ ਛੁੱਟੀ ਨਹੀਂ ਦਿੱਤੀ ਤੁਸੀਂ ਨੇ, ਰੋਟੀ ਸਬਜ਼ੀ ਤੋਂ ਵੀ, ਕਿਸੇ ਕੰਮ ਤੋਂ ਵੀ। ਹਾਂ।
ਮੈਂ ਤੁਹਾਡੀ ਕਰੂੰ ਸੇਵਾ।
Okay, I love you.
ਸੇਵਾ ਕਰੂੰ।
ਤੂੰ ਕੀ ਬਣਾਏਂਗਾ?
ਮੰਮਾ ਲਈ ਕੀ ਬਣਾਉਂਗੇ ਉਹਦੇ?
ਬ੍ਰੇਕਫਾਸਟ ਚ ਆਮਲੇਟ।
ਆਲੂ ਕੀ ਸਬਜ਼ੀ।
Okay, I love you Shomi. ਆਲੂ ਦੀ ਸਬਜ਼ੀ ਦੇਖ ਲਾ, ਮੇਰੇ ਨਿੱਕੇ ਜਿਹੇ ਨੂੰ ਵੀ ਪਤਾ ਵੀ ਆਲੂ ਦੀ ਸਬਜ਼ੀ ਬਣਾ ਕੇ ਖਵਾਉਂਗਾ ਮੰਮਾ ਨੂੰ। ਲਓ ਜੀ ਗਾਇਜ਼, ਰੋਟੀ ਖਾ ਲਓ ਗਰਮ ਗਰਮ ਮੱਕੀ ਦੀ, ਤੇ ਬੱਚੇ ਖਾਣ ਲੱਗੇ ਨੇ, ਉਸ ਤੋਂ ਬਾਅਦ ਮੰਮੀ ਨੂੰ ਪਾ ਕੇ ਦੂੰਗੀ। ਮੰਮੀ ਤੁਹਾਨੂੰ ਪਾ ਦਾਂ ਗਰਮ ਗਰਮ, ਖਾ ਲਾ ਬਹਿ ਕੇ ਉਰੀ।
ਇਕੱਠੇ ਖਾਵਾਂਗੇ।
ਮੰਮੀ ਤਾਂ ਮੇਰੇ ਨਾਲ ਖਾਊਗੀ। ਚਲੋ ਜੀ, ਮੈਂ ਬਣਾ ਲਾਂ ਫਿਰ ਰੋਟੀ ਤੇ ਬੱਚਿਆਂ ਨੂੰ ਖਾ ਲੈਣ ਦੋ। ਤੁਸੀਂ ਖਾਣੀ ਆ ਤਾਂ ਆ ਜਾਓ, ਗਾਜਰਾਂ ਦੀ ਸਬਜ਼ੀ ਨਾਲ ਮਲਾਈ ਤੇ ਹਰੀ ਮਿਰਚ। ਜੋ ਵੀ ਮਜ਼ਾ ਆ ਰਿਹਾ। ਹੁਣ ਆਪਾਂ ਉਰੇ ਡੈਡੀ ਨੂੰ ਮਿਸ ਕਰਦੇ ਆਂ ਗੱਲੇ ਨੂੰ। ਡੈਡੀ ਨੂੰ ਨਜ਼ਾਰੇ ਆਉਣੇ ਸੀ ਉਰੇ ਰੋਟੀ ਖਾ ਕੇ ਬਹਿ ਕੇ। ਪਿਛਲੇ ਸਾਲ ਬਹੁਤ ਮਜ਼ਾ ਆਉਂਦਾ ਹੁੰਦਾ ਸੀ, ਹੈਂ, ਜੋ ਵੀ ਡੈਡੀ ਹੁੰਦੇ ਸੀ ਉਰੇ।
ਪਰਮਾਤਮਾ।
ਇੱਥੇ ਬੈਠ ਕੇ ਰੋਟੀ ਖਾਂਦੇ ਹੁੰਦੇ ਸੀ ਸਾਰੇ ਜਾਣੇ ਚਟਾਈ ਤੇ, ਹਨਾ ਜੋ, ਦਰੀ ਵਿਛਾ ਕੇ ਥੱਲੇ।
ਇਹ ਚਟਾਈ ਹੁੰਦੀ ਸੀ?
ਦਰੀ ਹੁੰਦੀ ਸੀ।
ਮੰਮੀ।
ਹਾਂ।
ਡੈਡੀ ਨਾ ਛੋਟੇ ਹੋ ਕੇ ਇੱਧਰ ਹੀ ਖਾਂਦੇ ਹੁੰਦੇ ਸੀ।
ਛੋਟੇ ਹੋ ਕੇ ਨਹੀਂ, ਵੱਡੇ ਹੀ ਸੀ ਡੈਡੀ। ਪਿਛਲੇ ਸਾਲ ਉਰੀ ਸੀ ਡੈਡੀ।
ਪਿਛਲੇ ਸਾਲ।
ਤੂੰ ਛੋਟਾ ਸੀ।
ਤੂੰ ਛੋਟਾ ਬੇਬੀ ਸੀ ਉਦੋਂ।
ਮੰਮੀ।
ਹਾਂ।
ਜਦੋਂ ਡੈਡੀ ਇੱਧਰ ਹੁੰਦੇ ਸੀ ਨਾ, ਹਾਂ, ਉਦੋਂ ਡੈਡੀ ਨੇ ਇੰਨੇ ਪਟਾਕੇ ਲਾਤੇ।
ਹਾਂ, ਇੰਨੇ ਪਟਾਕੇ ਦਿਲਾਤੇ ਸੀ ਜਦੋਂ ਡੈਡੀ ਉਰੇ ਸੀ, ਕਹਿੰਦਾ।
ਆ ਡੈਡੀ ਆ ਗਏ।
ਹਾਂ, I miss you ਕਹਿ ਦੋ ਪਾਪਾ ਨੂੰ, I miss I love you papa.
you papa. I love you papa.